ਵਿਸ਼ਵ ਪ੍ਰਸਿੱਧ ਬੋਲੀਆਂ ਦੇ ਬਾਦਸ਼ਾਹ ਪਾਲ ਸਮਾਓ ਵੱਲੋਂ ਲੋਹੜੀ ਦਾ ਪ੍ਰੋਗਰਾਮ ਪਿੰਡ ਸਮਾਓ ਵਿਖੇ ਕਰਵਾਇਆ ਗਿਆ। ਕਸਬਾ ਭਿੱਖੀ ਦੇ ਪਿੰਡ ਸਮਾਓ ਵਿਖੇ ਰਵਾਇਤੀ ਲੋਹੜੀ ਸਮਾਗਮ ਵਿੱਚ ਪਹੁੰਚੇ ਸਿੱਧੂ ਮੂਸੇਵਾਲੇ ਦੇ ਮਾਤਾ। ਇੰਟਰਨੈਸ਼ਨਲ ਬੋਲੀਆਂ ਦੇ ਬਾਦਸ਼ਾਹ ਪਾਲ ਸਮਾਓ ਵੱਲੋਂ ਹਰ ਸਾਲ ਪਿੰਡ ਸਮਾਓ ਵਿੱਚ ਲੋਹੜੀ ਦਾ ਸਮਾਗਮ ਕਰਵਾਇਆ ਜਾਂਦਾ ਹੈ, ਜਿਸ ਵਿੱਚ ਵੱਖ ਵੱਖ ਪੰਜਾਬੀ ਫਿਲਮ ਜਗਤ ਦੇ ਅਦਾਕਾਰ ਅਤੇ ਕਲਾਕਾਰਾਂ ਨੂੰ ਬੁਲਾਇਆ ਜਾਂਦਾ ਹੈ। ਇਸ ਸਾਲ ਮਨਾਏ ਜਾਣ ਵਾਲੇ ਲੋਹੜੀ ਦੇ ਤਿਉਹਾਰ ਮੌਕੇ ਸਿੱਧੂ ਮੂਸੇਵਾਲੇ ਦੀ ਮਾਤਾ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਅਤੇ ਉਹਨਾਂ ਦਾ ਉੱਥੇ ਨਿੱਘਾ ਸਵਾਗਤ ਕੀਤਾ ਗਿਆ। ਆਓ ਦਿਖਾਉਂਦੇ ਹਾਂ ਪਿੰਡ ਸਮਾਓ ਵਿੱਚ ਮਨਾਏ ਗਏ ਲੋਹੜੀ ਦੇ ਤਿਉਹਾਰ ਦੀਆਂ ਕੁਝ ਝਲਕੀਆਂ।
ਦੋ ਪਲ ਬੈਠਾ, ਦੋ ਪਲ ਬੈਠਾ, ਦੋ ਪਲ ਬੈਠਾ, ਦੋ ਪਲ ਬੈਠਾ।
ਹਾਂਜੀ ਹਾਂਜੀ।
ਨੂੰ ਕੱਦ।
ਆਰਾਮ ਨਾਲ, ਆਰਾਮ ਨਾਲ।
ਬਹੁਤ ਚੰਗਾ ਲੱਗ ਰਿਹਾ ਹੈ ਕਿਉਂਕਿ ਧੀਆਂ ਭੈਣਾਂ ਸਾਰੀਆਂ ਦੇ ਚਿਹਰਿਆਂ ਤੇ ਖੁਸ਼ੀਆਂ ਨੇ। ਸਾਡੀ ਭੈਣ, ਉਹਦੇ ਚਿਹਰੇ ਤੇ ਖੁਸ਼ੀ ਆ, ਕਿਉਂਕਿ ਦੂਜਿਆਂ ਨੂੰ ਖੁਸ਼ੀਆਂ ਵੰਡਣੀਆਂ ਵੀ ਬਹੁਤ ਵੱਡੀ ਗੱਲ ਹੁੰਦੀ ਆ। ਤੁਹਾਡੇ ਅੰਦਰ ਦਰਦ ਆ, ਆਪਣੇ ਦਰਦ ਨੂੰ ਅੰਦਰ ਸਮਾ ਲੈਣਾ ਔਰ ਦੂਜਿਆਂ ਨੂੰ ਸਮਾਈਲ ਦੇ ਕੇ ਖੁਸ਼ੀਆਂ ਦੇਣੀਆਂ, ਇਹ ਵੀ ਬਹੁਤ ਵੱਡਾ ਕਹਿੰਦੇ ਇੱਕ ਅਹ, ਦਾਨ ਹੁੰਦਾ ਹੈ, ਬਹੁਤ ਵੱਡੀ ਸੇਵਾ ਹੁੰਦੀ ਆ ਕਿਸੇ ਦੀ ਝੋਲੀ 'ਚ ਖੁਸ਼ੀ ਪਾਉਣੀ। ਅਹ ਸਮਾਊ ਦੇ ਵਿੱਚ, ਪਿੰਡ ਸਮਾਊ ਦੇ ਵਿੱਚ ਸਾਡਾ ਬੇਟਾ ਪਾਲ, ਮੈਂ ਤਾਂ ਇਹੀ ਕਹਿੰਦੀ ਹੁੰਦੀ ਆ ਕਿ ਮੈਨੂੰ ਪਾਲ ਦੇ ਵਿੱਚੋਂ ਤਿੰਨ ਰਿਸ਼ਤੇ ਨਜ਼ਰ ਆਉਂਦੇ ਨੇ ਆਪਣੇ। ਮੈਨੂੰ ਆਪਣਾ ਪਿਓ ਵੀ ਨਜ਼ਰ ਆਉਂਦਾ ਇਹਦੇ ਵਿੱਚੋਂ, ਔਰ ਆਪਣਾ ਭਰਾ ਵੀ ਨਜ਼ਰ ਆਉਂਦਾ ਹੈ, ਔਰ ਆਪਣਾ ਪੁੱਤ ਵੀ ਨਜ਼ਰ ਆਉਂਦਾ ਹੈ। ਇਹਨੇ ਸਾਰੀਆਂ ਜਿੰਨੀਆਂ ਵੀ ਕੁੜੀਆਂ ਨੇ, ਧੀਆਂ ਭੈਣਾਂ ਨੇ, ਕੋਈ ਅਹ, ਸਮਾਜ ਦੇ ਵਿੱਚ ਅਹ, ਸਹੁਰੇ ਘਰੋਂ ਦੁਖੀ ਆ, ਕਿਸੇ ਦਾ ਕੋਈ ਮਾਂ-ਬਾਪ ਹੈ ਨਹੀਂ, ਜਾਂ ਕੋਈ ਮੁਸ਼ਕਲਾਂ ਵਿੱਚੋਂ ਕੋਈ ਲੰਘ ਰਿਹਾ, ਕੋਈ ਦੁਖੀ ਆ, ਕੋਈ ਦਰਦ ਦੇ ਵਿੱਚ ਇੰਨੀ ਭਿੱਜੀ ਹੋਈ ਆ ਕਿ ਉਹ ਬਿਲਕੁਲ ਡਿਪਰੈਸ਼ਨ 'ਚ ਗਈ ਹੋਈ ਆ, ਤੇ ਉਹ ਮਤਲਬ ਕਿ ਉਹ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਇੱਥੇ ਆ ਕੇ ਖੁਸ਼ੀ ਮਿਲਦੀ ਆ।
भाई, अब नहीं हिला सकता मैं मैं तो पहले कहते यार, कब से तो खड़ा तू। फिर मैं क्या करूँ, बता? मेरा लाइव कट रहा है। नहीं, मेरे को कहाँ पता। बहस क्यों कर रहा है?
ਇਹ ਵੀਰ ਜਿਹੜਾ ਹੈਗਾ, ਇਹ ਭਰਾ ਇਹ ਜਿਹੜਾ ਬਾਪ ਬਣ ਕੇ ਸਭ ਦੇ ਸਿਰ ਤੇ ਹੱਥ ਰੱਖਦਾ ਹੈ, ਸਭ ਨੂੰ ਕਲਾਵੇ ਚ ਲੈਂਦਾ ਹੈ, ਸਭ ਦੇ ਦਰਦ ਆਪ ਅੰਦਰ ਸਮੇਟ ਲੈਂਦਾ।
तो बराबर।
ਉਹਦੇ ਅੰਦਰ ਕਿੰਨਾ ਦਰਦ ਆ, ਇਹ ਮੈਂ ਦੇਖਦੀ ਹੁੰਦੀ ਆ, ਕਿਉਂਕਿ ਜਦੋਂ ਛੋਟਾ ਸੀਗਾ ਉਦੋਂ ਮਾਂ ਇਸ ਸੰਸਾਰ ਚੋਂ ਵਿਦਾ ਹੋ ਗਈ ਸੀ, ਤੇ ਉਹ ਮਮਤਾ, ਉਹ ਮਾਂ ਦੀ ਜਿਹੜੀ ਮਮਤਾ, ਉਹ ਤੁਹਾਡੇ ਸਾਰੀਆਂ ਧੀਆਂ ਭੈਣਾਂ ਜਿੰਨੀਆਂ ਵੀ ਆਉਂਦੀਆਂ ਉਹਨਾਂ ਦੇ ਵਿੱਚੋਂ ਲੱਭਦਾ ਪਿਆ ਹੈ।
ਹੁਣ ਮੈਨੂੰ ਵੀ ਨਾ ਕਹੀਂ ਹਟਾ। ਅੱਗੇ ਕਰ ਦੋ।
ਸੋ ਉਹੀ ਹੈ ਕਿ ਆਪ ਦਰਦ ਸਹਿ ਕੇ ਦੂਜਿਆਂ ਨੂੰ ਖੁਸ਼ੀਆਂ ਦੇਣੀਆਂ, ਦੂਜਿਆਂ ਨੂੰ ਤੁਸੀਂ ਕਲਾਵੇ ਚ ਲੈਣਾ, ਭਰ ਕੇ ਝੋਲੀਆਂ ਭੇਜਣੀਆਂ, ਇਹ ਕਿਸੇ ਅਲੱਗ ਜਿਹੜੀਆਂ ਕੋਈ ਰੂਹਾਂ ਰੱਬ ਭੇਜਦਾ ਇੱਥੇ, ਰੱਬੀ ਰੂਹਾਂ ਜਿਹੜੀਆਂ ਰੱਬ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ, ਉਹਨਾਂ ਦੇ ਹਿੱਸੇ ਇਹ ਕੰਮ ਆਉਂਦੇ ਨੇ। ਸੋ ਅੱਜ ਮੈਂ ਇੱਥੇ ਆਈ ਹਾਂ ਤੇ ਮੈਨੂੰ ਵੀ ਚਿਹਰੇ ਤੇ ਖੁਸ਼ੀ ਆ, ਕਿੰਨਾ ਵਿਹੜਾ ਭਰਿਆ ਪਿਆ ਧੀਆਂ ਭੈਣਾਂ ਦੇ ਨਾਲ, ਸਾਰਿਆਂ ਦੇ ਚਿਹਰੇ ਤੇ ਖੁਸ਼ੀਆਂ ਨੇ। ਜਿਹੜੀਆਂ ਦਰਦ ਲੈ ਕੇ ਇੱਥੇ ਆਈਆਂ ਸੀ, ਸਭ ਦੇ ਚਿਹਰਿਆਂ ਤੇ ਖੁਸ਼ੀਆਂ ਨੇ। ਔਰ ਮੈਂ ਇਸ ਬੱਚੇ ਨੂੰ ਦੁਆ ਦਿੰਦੀ ਹਾਂ, ਸੱਚੇ ਪਾਤਸ਼ਾਹ ਤੇਰੇ ਵਿਹੜੇ ਨੂੰ ਏਦਾਂ ਹੀ ਭਰਿਆ ਰ- ਰੱਖੇ ਔਰ ਤੂੰ ਹਮੇਸ਼ਾ ਏਦਾਂ ਹੀ ਕਰਮ ਕਰਦਾ ਰਵੇਂ, ਤੇਰੇ ਘਰ 'ਚ ਬਰਕਤਾਂ ਹੋਣ ਔਰ ਹਮੇਸ਼ਾ ਤਰੱਕੀਆਂ ਕਰੇ। ਜਿਹੜੀਆਂ ਦੁਖੀ ਹਿਰਦੇ ਵਾਲੀਆਂ ਮਾਵਾਂ, ਧੀਆਂ, ਭੈਣਾਂ ਨੇ, ਉਹਨਾਂ ਦੇ ਹਿਰਦਿਆਂ ਨੂੰ ਹਮੇਸ਼ਾ ਠਾਰ ਕੇ ਭੇਜੇ, ਉਹਨਾਂ ਦੇ ਝੋਲੀਆਂ ਭਰ ਕੇ ਭੇਜੇ, ਉਹਨਾਂ ਨੂੰ ਆਸ਼ੀਰਵਾਦ ਦੇ ਕੇ ਭੇਜੇ, ਜਿੱਦਾਂ ਅੱਜ ਅਸੀਂ ਖੁਸ਼ ਹੋ ਕੇ ਆਏ। ਜਿਉਂਦਾ ਵਸਦਾ।
ਸੋ ਮੈਂ ਦੋ ਸ਼ਬਦ।
ਜੀ, ਅੱਜ ਬਹੁਤ ਵੱਡਾ ਦਿਨ ਹੈਗਾ ਤੇ ਭੈਣ ਜੀ ਆਏ ਨੇ। ਇਹਨਾਂ ਦੇ ਆਉਣ ਨਾਲ ਹੀ ਸਾਰਾ ਵਿਹੜਾ ਭਰ ਗਿਆ। ਕਿੰਨਾ ਚਾਅ ਹੈ ਸਾਰਿਆਂ ਨੂੰ ਇਹਨਾਂ ਨੂੰ ਮਿਲਣ ਦਾ, ਇਹਨਾਂ ਨੂੰ ਦੇਖਣ ਦਾ। ਸੋ ਮੈਂ ਤੇ ਆਰਗੇਨਾਈਜ਼ਰ ਹੀ ਹਾਂ ਪਾਲ ਸਿੰਘ ਹੋਣਾਂ ਦੇ ਨਾਲ। ਨੂਰੀ ਹੁਣੀ ਆਏ ਨੇ, ਅਹ ਕੋਈ ਮੈਨੂੰ ਇਹਨਾਂ ਨੂੰ ਇੰਟਰੋਡਿਊਸ ਕਰਾਉਣ ਦੀ ਤੇ ਲੋੜ ਨਹੀਂ। ਸਰਦੂਲ ਜੀ ਤੋਂ ਲੈ ਕੇ ਸਾਰਾ ਇਹਨਾਂ ਨੇ ਜ਼ਿੰਦਗੀ ਭਰ ਜੋ ਕੁਝ ਕੀਤਾ ਹੈਗਾ। ਇਹ ਬੇਟੀ ਸਾਡੇ ਨਾਲ ਜੁੜੀ ਹੈ, welcome ਹੈ। ਅਸੀਂ ਬਹੁਤ ਤੈਨੂੰ ਹਰ ਸਾਲ ਉਡੀਕਾਂਗੇ ਇੱਥੇ, ਤੀਆਂ ਤੇ ਵੀ ਔਰ ਹਰ ਤਿਉਹਾਰ ਤੇ, ਠੀਕ ਹੈ। ਸੋ ਇਸੇ ਤਰ੍ਹਾਂ ਸਾਰੇ ਇੱਥੇ ਇਕੱਠੇ ਹੋਏ ਨੇ ਤੇ ਪਾਲ ਸਿੰਘ ਬਾਰੇ ਜੋ ਭੈਣ ਜੀ ਨੇ ਬੋਲਿਆ, ਜੋ ਨੂਰੀ ਨੇ ਬੋਲਿਆ, ਉਹਦੇ ਤੋਂ ਉੱਪਰ ਹੁਣ ਕੋਈ ਗੱਲ ਮੇਰੇ ਤਾਂ ਨਾਲ ਹੀ ਰਹਿੰਦਾ, ਕਹਿਣ ਦੀ ਹੈ ਨਹੀਂ, ਪਰ ਫਿਰ ਵੀ ਮੈਂ ਕਹੂੰਗੀ ਕਿ ਅਸੀਂ ਸਾਰੇ ਜਾਣੇ ਰਲ ਕੇ ਜਿਵੇਂ ਮਰਜ਼ੀ ਆਰਗੇਨਾਈਜ਼ ਕਰਦੇ ਹਾਂ, ਲੇਕਿਨ ਮੋਢੀ ਇਹੀ ਹੈ, ਇਹੀ ਚੱਕੀ ਫਿਰਦਾ, ਇਹੀ ਸਾਰਾ ਕੁਝ ਕਰਦਾ, ਸਾਨੂੰ ਵੀ ਚੱਕ ਕੇ ਇਹੀ ਲਿਆਉਂਦਾ, ਠੀਕ ਹੈ ਨਾ। ਇਸ ਕਰਕੇ ਸਾਰਾ ਕ੍ਰੈਡਿਟ, ਸਾਰਾ ਕੰਮ ਪਾਲ ਸਿੰਘ ਦਾ ਹੈ। ਔਰ ਇਕੱਲਾ ਹੀ ਸ਼ੇਰ ਹੈ, ਦੇਖੋ ਕਿਵੇਂ ਸਾਰੇ ਵੱਡੇ ਵੱਡੇ ਫੰਕਸ਼ਨ ਆਰਗੇਨਾਈਜ਼ ਕਰਦਾ ਹੈ, ਵੈਲ ਆਰਗੇਨਾਈਜ਼। ਤੀਆਂ ਦੇ ਉੱਤੇ ਕਿੰਨਾ ਇਕੱਠ ਹੁੰਦਾ ਹੈ, ਗੁਰੂ ਮਹਾਰਾਜ ਦੀ ਮਹਿਮਾ ਹੁੰਦੀ ਹੈ। ਜਿੱਥੇ ਕੋਈ ਅੰਦਰਲੇ ਮਨੋਂ, ਸੁੱਚੇ ਮਨੋਂ, ਸੁੱਚੀ ਆਤਮਾ ਦੇ ਨਾਲ ਜੁੜਦਾ ਹੈ, ਉੱਥੇ ਵਾਹਿਗੁਰੂ ਜੀ ਵੀ ਦੇਖਿਆ ਸੀ ਕਿਵੇਂ ਫੁੱਲ ਬਰਸ ਰਹੇ ਸੀ। ਇਹ ਸਤਿਗੁਰ ਦੀਆਂ ਮਿਹਰਬਾਨੀਆਂ ਨੇ। ਜਿਉਂਦਾ ਰਹਿ ਪੁੱਤ, ਹਮੇਸ਼ਾ ਤਰੱਕੀਆਂ ਕਰੇ, ਤੈਨੂੰ ਖੁਸ਼ਹਾਲੀ ਮਿਲੇ, ਜੋ ਤੂੰ ਚਾਹੁੰਦਾ ਤੈਨੂੰ ਉਹ ਮਿਲੇ, ਠੀਕ ਹੈ, ਜੋ ਤੂੰ ਲੱਭਦਾ ਫਿਰਦਾ ਤੈਨੂੰ ਉਹ ਮਿਲੇ। ਇਹ ਮਾਵਾਂ, ਇਹ ਭੈਣਾਂ, ਇਹ ਬੱਚੀਆਂ, ਇਹ ਤੈਨੂੰ ਇੰਨੇ ਪਿਆਰ ਨਾਲ ਦੇਖਦੀਆਂ ਨੇ, ਜਿੰਨੇ ਪਿਆਰ ਨਾਲ ਇਹ ਦੇਖਦੀ ਹੈ ਨਾ, ਉਹਨਾਂ ਸ਼ਾਇਦ ਤੈਨੂੰ ਹਲੇ ਪਤਾ ਵੀ ਨਹੀਂ ਲੱਗਦਾ। ਇਹ ਤਾਂ ਗੁੰਮ ਹੈ ਨਾ, ਇਹ ਤਾਂ ਗੁੰਮ ਹੈ, ਰਮਦਾ ਹੈ ਇਹ ਰਮਦਾ, ਇਹ ਤਾਂ ਆਪਣੇ ਕੰਮ 'ਚ ਲੱਗਿਆ ਹੋਇਆ ਹੈ, ਲੇਕਿਨ ਬੇਟੇ ਅੱਖਾਂ ਤੈਨੂੰ ਉਡੀਕਦੀਆਂ ਨੇ, ਦਿਲ ਉਡੀਕਦਾ ਹੈ। ਸੋ ਮੈਂ ਵੀ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਇਹਦੇ ਨਾਲ ਜੁੜ ਕੇ, ਹੈ ਨਾ। ਕਿਵੇਂ ਲੈ ਆਉਂਦਾ ਹੈ, ਕਿਵੇਂ ਕਰਦਾ ਹੈ, ਹਰ ਸਲਾਹ ਕਰਦਾ ਹੈ, ਹਰ ਗੱਲ ਪੁੱਛਦਾ ਹੈ, ਮਾਣ ਹੀ ਦਿੰਦਾ ਨਾ, ਕਰਨਾ ਤੇ ਇਹਨੇ ਹੈ ਸਾਰਾ ਕੁਝ। ਸੋ ਬਹੁਤ ਬਹੁਤ ਅੱਜ ਵਾਹਿਗੁਰੂ ਜੀ ਦੀ ਬਖਸ਼ਿਸ਼ ਹੈ ਭੈਣ ਜੀ, ਤੁਸੀਂ ਆਏ ਹੋ, ਬਹੁਤ ਵੱਡਾ ਭਾਗ ਹੈ, ਸਾਰੇ ਨੂੰ ਮਿਲੇ ਆ। ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤੀ ਦੇਣ, ਸਕੂਨ ਦੇਣ ਤੇ ਬੱਚੇ ਦਾ ਪਿਆਰ ਰੱਜ ਰੱਜ ਕੇ ਤੁਸੀਂ ਹੰਢਾਓ। ਬਹੁਤ ਬਹੁਤ ਮੁਬਾਰਕਾਂ, ਸ਼ੁਭਕਾਮਨਾਵਾਂ।
ਲੋਹੜੀ, ਤੀਆਂ ਜੋ ਬੇਟਾ ਸਾਰਿਆਂ ਨੂੰ ਖੁਸ਼ੀਆਂ ਵੰਡਣ ਦੀ ਕੋਸ਼ਿਸ਼ ਕਰਦਾ ਹੈ। ਇੱਥੇ ਆ ਕੇ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਕਿਸੇ ਨੂੰ ਕੋਈ ਕਿਸੇ ਨੂੰ ਕੋਈ ਕਹਾਣੀ ਚੱਲਦੀ ਰਹਿੰਦੀ ਹੈ, ਪਰ ਅਜਿਹੇ ਮੌਕਿਆਂ ਤੇ ਆ ਕੇ ਥੋੜਾ ਜਿਹਾ ਦਰਦ ਤੋਂ ਪਰੇ ਹੋ ਕੇ, ਦਰਦ ਪਰੇ ਕਰਨ ਵਾਲੇ ਤਾਂ ਨਹੀਂ ਹੈਗੇ, ਪਰ ਫਿਰ ਵੀ ਇੱਥੇ ਆ ਕੇ ਥੋੜਾ ਜਿਹਾ ਸਕੂਨ ਮਿਲਦਾ ਹੈ। ਬੱਚਾ ਬਹੁਤ ਕੋਸ਼ਿਸ਼ ਕਰ ਰਿਹਾ ਹੈ, ਜਿਵੇਂ ਅਲੋਪ ਹੋ ਰਹੀਆਂ ਤੀਆਂ ਮੈਂ ਬਹੁਤ ਸਮੇਂ ਤੋਂ ਦੇਖਦੀ ਆ ਰਹੀ ਸੀ, ਪਰ ਹੁਣ ਮੈਂ ਇਹਦੇ ਨਾਲ ਦਿਲ ਤੋਂ ਜੁੜੀ ਹੋਈ ਹਾਂ। ਮੇਰਾ ਪਰਿਵਾਰ ਸਾਰਾ ਇਹ ਸਾਨੂੰ ਦਰਦ ਚੋਂ ਕੱਢਣ ਦੀ ਕੋਸ਼ਿਸ਼ ਕਰਦਾ ਹੈ।
ਪਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ ਤੇ ਐਸੇ ਤਰ੍ਹਾਂ ਇਹਦੇ ਵਿਹੜੇ ਦੇ ਵਿੱਚ ਮੇਲੇ ਲੱਗਦੇ ਰਹਿਣ ਤੇ ਰੌਣਕਾਂ ਲੱਗੀਆਂ ਰਹਿਣ, ਤੇ ਸਾਡੇ ਵਰਗੀਆਂ ਦੁਖਿਆਰੀਆਂ ਮਾਵਾਂ ਨੂੰ ਵੀ ਥੋੜ੍ਹਾ ਜਿਹਾ ਸਕੂਨ ਮਿਲਦਾ ਇੱਥੇ ਆ ਕੇ। ਮੈਂ ਤਹਿ ਦਿਲੋਂ ਪਾਲ ਬੇਟੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ੀਆਂ ਬਖਸ਼ੇ।
ਮਾਤਾ ਚਰਨ ਕੌਰ ਜੀ ਦਾ ਆਪਣਾ ਪਿੰਡ ਹੈ। ਅਸੀਂ ਜਿੱਥੇ ਮੇਰਾ ਇਹਨਾਂ ਦੇ ਨਾਲ ਇੱਕ ਮਾਂ ਪੁੱਤ ਦਾ ਰਿਸ਼ਤਾ, ਉਹਦੇ ਨਾਲ ਨਾਲ ਇੱਕ ਭਰਾ ਦਾ ਰਿਸ਼ਤਾ ਵੀ ਹੈ, ਇੱਕ ਪੇਕਿਆਂ ਦਾ ਰਿਸ਼ਤਾ ਵੀ ਹੈ। ਅਸੀਂ ਹਰ ਕੋਸ਼ਿਸ਼ ਕੀਤੀ ਹੈ, ਹਰ ਸਮਾਗਮ ਸਾਡਾ ਸਾਡੇ ਪਿਆਰੇ ਵੀਰ, ਜਿਨ੍ਹਾਂ ਨੂੰ ਅਸੀਂ ਕਦੇ ਵੀ ਸੱਤ ਜਨਮਾਂ ਤੱਕ ਭੁੱਲ ਨਹੀਂ ਸਕਦੇ, ਸਾਡਾ ਵੀਰ ਸੁਖਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲਾ, ਅਸੀਂ ਹਰ ਚੀਜ਼ ਸਾਡੀ ਉਹਨਾਂ ਨੂੰ ਸਮਰਪਿਤ ਹੈ। ਕੋਸ਼ਿਸ਼ ਕਰਦੇ ਹੁੰਦੇ ਹਾਂ ਅਸੀਂ ਵੀ ਅਸੀਂ ਇੰਨਾ ਕੁ ਯੋਗਦਾਨ ਪਾਈਏ ਵੀ ਸਾਡੀ ਮਾਂ ਨੂੰ ਜਿੰਨੀ ਕੁ ਖੁਸ਼ੀ ਹੋ ਸਕਦਾ ਸਾਡੇ ਵੱਲੋਂ ਅਸੀਂ ਦੇ ਸਕੀਏ। ਅਸੀਂ ਸਿੱਧੂ ਤਾਂ ਬਣ ਨਹੀਂ ਸਕਦੇ, ਕਦੇ ਵੀ ਨਹੀਂ ਬਣ ਸਕਦੇ, ਪਰ ਮਾਤਾ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਹੌਸਲਾ ਦੇਣ ਦੇ ਲਈ ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ। ਭਾਵੇਂ ਸਾਡੇ ਤੋਂ ਸਾਡੇ ਵੀਰੇ ਦਾ ਦੁੱਖ ਕਦੇ ਨਹੀਂ ਝੱਲ ਹੋਣਾ, ਹਮੇਸ਼ਾ ਹੀ ਅਸੀਂ ਉਹਨਾਂ ਦੀ ਗੱਲ ਕਰਨ ਲੱਗੇ ਇਮੋਸ਼ਨਲ ਹੋ ਜਾਂਦੇ ਹਾਂ। ਹੁਣ ਵੀ ਅੰਦਰੋਂ ਮੇਰਾ ਜਿਗਰ ਆ ਜਿਹੜਾ ਉਹ ਰੋ ਰਿਹਾ, ਪਰ ਅਸੀਂ ਸਮਾਜ ਦੇ ਵਿੱਚ ਜਿਉਣਾ ਹੁੰਦਾ, ਸਮਾਜ ਦੇ ਵਿੱਚ ਵਿਚਰਨਾ ਹੁੰਦਾ, ਅਸੀਂ ਉਹਨਾਂ ਦੇ ਅਧੂਰੇ ਛੱਡੇ ਹੋਏ ਕੰਮਾਂ ਨੂੰ ਨੇਪਰੇ ਚਾੜ੍ਹਨਾ ਹੁੰਦਾ, ਉਹਨਾਂ ਦੇ ਦੇਖੇ ਹੋਏ ਸੁਪਨਿਆਂ ਨੂੰ ਅਸੀਂ ਪੂਰਾ ਕਰਨਾ ਹੁੰਦਾ। ਸੋ ਅੱਜ ਅਸੀਂ ਮਾਤਾ ਜੀ ਨੂੰ ਲੋਹੜੀ ਦਾ ਤਿਉਹਾਰ ਹਰ ਸਾਲ ਆਪਾਂ ਧੀਆਂ ਨੂੰ ਲੋਹੜੀ ਦਿੰਦੇ ਆ। ਸਮਾਜ ਦੇ ਵਿੱਚ ਕੈਸੇ ਤਿਉਹਾਰ ਮਨਾਏ ਜਾਂਦੇ ਨੇ ਉਹਨਾਂ ਧੀਆਂ ਦੇ ਲਈ ਜਿਹੜੀਆਂ ਟੁੱਟੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਕਿਤੋਂ ਨਾ ਕਿਤੋਂ ਅਧੂਰੀਆਂ ਨੇ। ਗੱਲਾਂ ਅਮੀਰੀ ਗਰੀਬੀ ਸੌਲਤਾਂ ਦੌਲਤਾਂ ਦੀ ਨਹੀਂ ਹੁੰਦੀ, ਪਰ ਰੂਹ ਦੀ ਹੁੰਦੀ ਹੈ। ਕਿਤੇ ਨਾ ਕਿਤੇ ਅਸੀਂ ਜਦੋਂ ਸਾਰੇ ਟੁੱਟੇ ਹੋਏ ਇੱਕ ਮੰਚ ਤੇ ਇਕੱਠੇ ਹੁੰਦੇ ਆ, ਇਹ ਸਾਡੇ ਤਿਉਹਾਰ, ਸਾਡੀਆਂ ਰਵਾਇਤਾਂ ਸਾਨੂੰ ਬੜਾ ਮਜ਼ਬੂਤ ਬਣਾਉਂਦੀਆਂ ਨੇ। ਤੁਸੀਂ ਸਾਰੇ ਜਾਣਦੇ ਹੋ ਵੀ ਸਾਡੇ ਜਿਹੜੇ ਅਸੀਂ ਬੰਦ ਹੋਈਆਂ ਤੀਆਂ ਦਾ ਮੇਲਾ ਆਰੰਭ ਕਰਿਆ, ਪਿੰਡ ਸਮਾਉ ਦੀਆਂ ਤੀਆਂ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੋਈਆਂ, ਪਿੰਡੋਂ ਪਿੰਡ ਵਿੱਚ ਤੀਆਂ ਲੱਗਣ ਲੱਗੀਆਂ। ਅਸੀਂ ਲੋਹੜੀ ਸੀ ਜਿਹੜੀ, ਇਹ ਵੀ ਬੜੀ ਦਿਲ ਦੇ ਨੇੜੇ ਆ। ਉਹਨਾਂ ਭੈਣਾਂ ਨੂੰ ਪਤਾ ਜਿਨ੍ਹਾਂ ਦੇ ਭਰਾ ਤੁਰ ਜਾਂਦੇ ਨੇ, ਉਹਨਾਂ ਮਾਵਾਂ ਨੂੰ ਪਤਾ ਜਿਨ੍ਹਾਂ ਦੇ ਜਿਗਰ ਜਿਗਰ ਦੇ ਟੁਕੜੇ ਤੁਰ ਤੁਰ ਜਾਂਦੇ ਨੇ। ਤੇ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਹੌਸਲਾ ਦੇਣ ਦੇ ਲਈ, ਉਹਨਾਂ ਨੂੰ ਸਤਿਕਾਰ ਦੇਣ ਦੇ ਲਈ ਅਸੀਂ ਇਹਨਾਂ ਤਿਉਹਾਰਾਂ ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਪਿੰਡ ਸਮਾਓ ਤੋਂ Theth Punjabi Tv ਲਈ ਬਿੱਟੂ ਬੁਢਲਾਡਾ ਦੀ ਰਿਪੋਰਟ।